ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਆਪਣੇ ਚੈਨਲ ਨੂੰ ਕਰੋ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਦੇ ਜੀ ਕਰੋ ਜੀ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ। ਜੋ ਵੀ ਅਸੀਂ ਤੁਹਾਨੂੰ ਰਿਸ਼ਤੇ ਦੱਸਦੇ ਹਾਂ ਜੀ, ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕਿਸੇ ਵੀਰ ਭੈਣ ਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਤਾਂ ਤੁਸੀਂ ਉਹ ਰਿਸ਼ਤਾ ਕਰਨ ਤੋਂ ਪਹਿਲਾਂ ਉਸ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਆਪ ਕਰ ਲਿਆ ਕਰੋ ਜੀ। ਜੇ ਕਿਸੇ ਵੀਰ ਭੈਣ ਨੇ ਆਪਣੇ ਬੱਚੇ ਦੇ ਰਿਸ਼ਤੇ ਦੀ ਐਡ ਪਾਉਣੀ ਹੁੰਦੀ ਹੈ ਤਾਂ ਤੁਸੀਂ ਸਾਡੇ WhatsApp number 'ਤੇ ਸਾਨੂੰ ਬੱਚੇ ਦਾ ਡਾਟਾ ਸੈਂਡ ਕਰ ਦਿਆ ਕਰੋ ਜੀ। ਜੇ ਕਿਸੇ ਨੇ ਆਪਣਾ ਨੰਬਰ ਦੇਣਾ ਹੁੰਦਾ ਐਡ ਦੇ ਵਿੱਚ ਤਾਂ ਉਹ ਵੀ ਸਾਨੂੰ ਦੱਸ ਦਿਆ ਕਰੋ ਜੀ। ਹਾਂਜੀ, ਅੱਜ ਆਪਾਂ ਲੈ ਕੇ ਆਏ ਹਾਂ ਨਵੇਂ-ਨਵੇਂ ਰਿਸ਼ਤੇ। ਰਿਸ਼ਤਾ ਹੈ ਜੀ ਆਪਣੇ ਕੋਲ ਬਠਿੰਡਾ ਏਰੀਆ, ਕਾਸਟ ਇਹਨਾਂ ਦੀ ਮਜ਼੍ਹਬੀ ਸਿੱਖ ਹੈ ਜੀ। ਲੜਕੇ ਦਾ ਡੇਟ ਆਫ ਬਰਥ ਹੈ ਚੁਰਾਨਵੇਂ, ਹਾਈਟ ਹੈ ਜੀ ਪੰਜ ਫੁੱਟ ਅੱਠ ਇੰਚ, ਸਟੱਡੀ ਕੀਤੀ ਹੈ ਪਲੱਸ ਟੂ ਕਰਕੇ, I T I electrician the course ਕੀਤਾ ਹੋਇਆ ਜੀ। ਤਿੰਨ ਭੈਣ ਭਰਾ ਨੇ, ਦੂਜੇ ਦੋ ਭੈਣ ਭਰਾ ਜਿਹੜੇ ਨੇ ਉਹ ਮੈਰਿਡ ਨੇ ਜੀ। ਕੁਛ ਇਹਨਾਂ ਕੋਲ ਜ਼ਮੀਨ ਹੈਗੀ ਅਤੇ ਲੜਕਾ ਇਹ ਪ੍ਰਾਈਵੇਟ ਜੋਬ ਕਰਦਾ ਜੀ। ਲੜਕੇ ਦੇ ਫਾਦਰ ਸਾਹਿਬ ਸਰਕਾਰੀ ਜੋਬ 'ਤੇ ਨੇ। ਲੜਕੇ ਦੀ ਸੈਲਰੀ ਹੈਗੀ ਹੈ ਜੋਬ ਦੀ ਅਠਾਰਾਂ ਹਜ਼ਾਰ ਰੁਪਇਆ ਪ੍ਰਤੀ ਮਹੀਨਾ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ ਜੋ ਕਿ ਪੜ੍ਹੀ ਲਿਖੀ ਹੋਵੇ, ਸੋਹਣੀ ਸੁਨੱਖੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਪੰਦਰਾਂ ਸੌ ਛਿਆਸੀ ਹੈ ਜੀ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮੋਹਾਲੀ ਏਰੀਆ, ਕਾਸਟ ਇਹਨਾਂ ਦੀ ਸੈਣੀ ਹੈ ਜੀ। ਲੜਕੀ ਦਾ ਡੇਟ ਆਫ ਬਰਥ ਹੈ ਛਿਆਨਵੇਂ, ਹਾਈਟ ਹੈ ਪੰਜ ਫੁੱਟ ਛੇ ਇੰਚ, ਸਟੱਡੀ ਕੀਤੀ ਹੈ ਜੀ ਬੀ ਏ। ਤਿੰਨ ਭੈਣਾਂ ਇੱਕ ਭਰਾ ਹੈ, ਦੂਜੇ ਮੈਰਿਡ ਹੈ ਜੀ। ਇਹ ਲੜਕੀ ਪ੍ਰਾਈਵੇਟ ਜੋਬ ਕਰਦੀ ਹੈ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਕੈਨੇਡਾ, ਅਮਰੀਕਾ ਜਾਂ ਫਿਰ ਆਸਟ੍ਰੇਲੀਆ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ ਪੀ ਆਰ ਹੋਵੇ ਜੀ ਅਤੇ ਜਨਰਲ ਕਾਸਟ ਕੋਈ ਵੀ ਹੋਵੇ ਲੜਕੇ ਦੀ। ਜਿਸ ਕਿਸੇ ਵੀਰ ਭੈਣ ਨੂੰ ਇਸ ਲੜਕੀ ਦਾ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਤੁਸੀਂ ਇਸ ਰਿਸ਼ਤੇ ਦਾ ਫਾਈਲ ਨੰਬਰ ਪੰਦਰਾਂ ਸੌ ਅਠਾਸੀ ਹੈ ਜੀ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮੋਗਾ ਏਰੀਆ, ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ। ਲੜਕੇ ਦਾ ਡੇਟ ਆਫ ਬਰਥ ਹੈ ਜੀ ਸਤਾਨਵੇਂ, ਹਾਈਟ ਹੈ ਪੰਜ ਫੁੱਟ ਨੌ ਇੰਚ, ਸਟੱਡੀ ਕੀਤੀ ਜੀ ਪਲੱਸ ਟੂ।
ਦੋ ਭਰਾ ਨੇ, ਦੋਨਾਂ ਭਰਾਵਾਂ ਨੂੰ ਟੋਟਲ ਚਾਰ ਕਿੱਲੇ ਜ਼ਮੀਨ ਆਉਂਦੀ ਆ। ਛੋਟਾ ਭਰਾ ਇਹਨਾਂ ਦਾ ਕੈਨੇਡਾ ਗਿਆ ਹੋਇਆ ਜੀ। ਇਹ ਲੜਕਾ ਆਰਮੀ ਦੇ ਵਿੱਚ ਜੋਬ ਕਰਦਾ, ਪੈਂਹਠ ਹਜ਼ਾਰ ਰੁਪਏ ਦੀ ਸੈਲਰੀ ਹੈ ਜੀ। ਲੜਕਾ ਇਹ ਫੌਜੀ ਹੈ ਅਤੇ ਇਹਨਾਂ ਨੂੰ ਲੜਕੀ ਚਾਹੀਦੀ ਹੈ ਪੜ੍ਹੀ ਲਿਖੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਪੰਦਰਾਂ ਸੌ ਉਨਾਨਵੇਂ ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲ ਫਰੀਦਕੋਟ ਏਰੀਏ ਤੋਂ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ। ਲੜਕੀ ਦਾ ਡੇਟ ਆਫ ਬਰਥ ਹੈ ਸਤਾਨਵੇਂ, ਹਾਈਟ ਪੰਜ ਤਿੰਨ, ਸਟੱਡੀ ਹੈ ਜੀ ਪਲੱਸ ਟੂ। ਦੋ ਭਰਾ ਇੱਕ ਭੈਣ ਹੈ। ਲੜਕੀ ਕੈਨੇਡਾ ਦੇ ਵਿੱਚ ਪੀ ਆਰ ਹੈ ਜੀ। ਲੜਕਾ ਚਾਹੀਦਾ ਪਹਿਲ ਪੀ ਆਰ ਲੜਕੇ ਨੂੰ। ਜੇ ਲੜਕਾ ਇੱਧਰ ਇੰਡੀਆ ਜੀ ਤਾਂ ਲੜਕੇ ਦੀ ਸਟੱਡੀ ਮਤਲਬ ਕੋਈ ਡਿਗਰੀ ਕੀਤੀ ਹੋਵੇ, ਲੜਕੇ ਨੂੰ ਜ਼ਮੀਨ ਪੰਦਰਾਂ ਕਿੱਲਿਆਂ ਤੋਂ ਉੱਪਰ ਆਉਂਦੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਪੰਦਰਾਂ ਸੌ ਨੱਬੇ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਫਰੀਦਕੋਟ ਏਰੀਆ, ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਜੀ। ਡੇਟ ਆਫ ਬਰਥ ਹੈ ਦੋ ਹਜ਼ਾਰ, ਹਾਈਟ ਹੈ ਜੀ ਪੰਜ ਫੁੱਟ ਸੱਤ ਇੰਚ, ਸਟੱਡੀ ਕੀਤੀ ਹੈ ਜੀ ਪਲੱਸ ਟੂ। ਦੋ ਭੈਣਾਂ ਇੱਕ ਭਰਾ ਹੈ ਜੀ। ਲੜਕੇ ਨੂੰ ਚੌਦਾਂ ਕਿੱਲੇ ਜ਼ਮੀਨ ਆਉਂਦੀ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਕੈਨੇਡਾ ਦੇ ਵਿੱਚ ਪੀ ਆਰ ਹੋਵੇ ਜੀ। ਇੱਕ ਦੋ ਸਾਲ ਵੱਡੀ ਲੜਕੀ ਦਾ ਵੀ ਇਹ ਰਿਸ਼ਤਾ ਲੈ ਲੈਣਗੇ, ਜਿਵੇਂ ਕਿ ਸਤਾਨਵੇਂ, ਅਠਾਨਵੇਂ, ਨੜਿਨਵੇਂ ਦੇ ਬਰਥ ਵਾਲੀ ਲੜਕੀ ਦਾ ਵੀ ਇਹ ਰਿਸ਼ਤਾ ਲੈਂਦੇ ਆ ਜੀ ਪਰਿਵਾਰ ਇਹ। ਜਿਸ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਪੰਦਰਾਂ ਸੌ ਇਕਾਨਵੇਂ ਹੈ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਨੈਣੀਤਾਲ ਏਰੀਏ ਤੋਂ, ਗੋਤ ਇਹਨਾਂ ਦਾ ਵਾਹੀ ਹੈ ਅਤੇ ਕਾਸਟ ਇਹਨਾਂ ਦੀ ਖੱਤਰੀ ਹੈ ਜੀ। ਲੜਕੇ ਦਾ ਡੇਟ ਆਫ ਬਰਥ ਬਾਨਵੇਂ ਹੈ, ਹਾਈਟ ਛੇ ਫੁੱਟ ਹੈ, ਸਟੱਡੀ ਐਮ ਕੌਮ ਕੀਤੀ ਹੋਈ ਹੈ। ਤਿੰਨ ਭੈਣਾਂ ਇੱਕ ਭਰਾ ਹੈ ਜੀ। ਇਹ ਲੜਕਾ ਅਮਰੀਕਾ ਦੇ ਵਿੱਚ ਵਰਕ ਪਰਮਿਟ 'ਤੇ ਹੈ ਅਤੇ ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਪੜ੍ਹੀ ਲਿਖੀ ਹੋਵੇ ਜੀ। ਜਿਸ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਪੰਦਰਾਂ ਸੌ ਬਾਨਵੇਂ ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਚੰਡੀਗੜ੍ਹ ਏਰੀਏ ਤੋਂ, ਕਾਸਟ ਇਹਨਾਂ ਦੀ ਲੁਬਾਣਾ, ਲੜਕੇ ਦਾ ਡੇਟ ਆਫ ਬਰਥ ਚੁਰਾਨਵੇਂ, ਹਾਈਟ ਪੰਜ ਫੁੱਟ ਸੱਤ ਇੰਚ ਹੈ, ਸਟੱਡੀ ਕੀਤੀ ਹੈ ਪਲੱਸ ਟੂ। ਇਹ ਦੋ ਭੈਣ ਭਰਾ ਨੇ ਜੀ ਅਤੇ ਦੋਨੇ ਇਹ ਆਸਟ੍ਰੇਲੀਆ ਦੇ ਵਿੱਚ ਗਏ ਹੋਏ ਆ। ਲੜਕੇ ਨੂੰ ਢਾਈ ਕਿੱਲੇ ਜ਼ਮੀਨ ਆਉਂਦੀ ਹੈ। ਲੜਕੇ ਦੇ ਫਾਦਰ ਸਾਹਿਬ ਸਰਕਾਰੀ ਜੋਬ ਕਰਦੇ ਨੇ। ਲੜਕਾ ਇਹ ਆਸਟ੍ਰੇਲੀਆ ਦੇ ਵਿੱਚ ਵਰਕ ਪਰਮਿਟ 'ਤੇ ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਪੜ੍ਹੀ ਲਿਖੀ ਹੋਵੇ।
ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਪੰਦਰਾਂ ਸੌ ਸਤਾਨਵੇਂ ਹੈ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਟਾਲਾ ਏਰੀਆ, ਕਾਸਟ ਰਵਿਦਾਸੀਆ, ਲੜਕੀ ਦਾ ਡੇਟ ਆਫ ਬਰਥ ਬਾਨਵੇਂ ਹੈ ਜੀ, ਹਾਈਟ ਪੰਜ ਫੁੱਟ ਇੱਕ ਇੰਚ ਹੈ, ਸਟੱਡੀ ਕੀਤੀ ਹੈ ਬੀਟੈਕ। ਦੋ ਭੈਣਾਂ, ਇੱਕ ਭਰਾ ਹੈ ਜੀ। ਲੜਕੀ ਇਹ ਤਲਾਕਸ਼ੁਦਾ ਹੈ ਤੇ ਕੈਨੇਡਾ ਦੇ ਵਿੱਚ ਪੀਆਰ ਹੈ। ਇਹਨਾਂ ਨੂੰ ਲੜਕਾ ਚਾਹੀਦਾ ਹੈ ਕੈਨੇਡਾ ਪੀਆਰ ਹੋਵੇ ਜੀ, ਜਨਰਲ ਕਾਸਟ ਕੋਈ ਵੀ ਹੋਵੇ। ਲੜਕੀ ਬਹੁਤ ਹੀ ਸੋਹਣੀ ਸੁਨੱਖੀ ਆ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਪੰਦਰਾਂ ਸੌ ਛਿਆਨਵੇਂ ਹੈ ਜੀ। ਤੁਸੀਂ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲ ਪਟਿਆਲਾ ਏਰੀਆ, ਜੱਟ ਸਿੱਖ ਕਾਸਟ ਦਾ ਲੜਕਾ, ਗੋਤ ਇਹਨਾਂ ਦਾ ਗਰੇਵਾਲ ਹੈ ਜੀ। ਲੜਕੀ ਦਾ ਡੇਟ ਆਫ ਬਰਥ ਛਿਆਨਵੇਂ ਹੈ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਸਟੱਡੀ ਕੀਤੀ ਹੈ ਪਲੱਸ ਟੂ। ਦੋ ਭੈਣ ਭਰਾ ਨੇ, ਦੋਨੇ ਬਾਹਰ ਨੇ ਜੀ। ਗਿਆਰਾਂ ਕਿੱਲੇ ਲੜਕੇ ਨੂੰ ਜ਼ਮੀਨ ਆਉਂਦੀ ਹੈ। ਲੜਕਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਤੇ ਲੜਕੀ ਚਾਹੀਦੀ ਹੈ ਜੀ ਇਹਨਾਂ ਨੂੰ ਪੀਆਰ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਪੰਦਰਾਂ ਸੌ ਤਰਾਨਵੇਂ ਹੈ। ਅਗਲਾ ਰਿਸ਼ਤਾ ਜੀ ਲੁਧਿਆਣੇ ਏਰੀਏ ਤੋਂ, ਕਾਸਟ ਇਹਨਾਂ ਦੀ ਮਜ਼੍ਹਬੀ ਸਿੱਖ ਹੈ। ਲੜਕੇ ਦਾ ਡੇਟ ਆਫ ਬਰਥ ਪਚਾਨਵੇਂ, ਹਾਈਟ ਪੰਜ ਫੁੱਟ ਪੰਜ ਇੰਚ, ਸਟੱਡੀ ਕੀਤੀ ਹੈ ਬੀਐਸਸੀ ਨਾਨ ਮੈਡੀਕਲ। ਦੋ ਭੈਣਾਂ, ਇੱਕ ਭਰਾ ਹੈ ਜੀ। ਭੈਣਾਂ ਦੋਨੇ ਮੈਰਿਡ ਨੇ, ਡੈਡੀ ਸਰਕਾਰੀ ਜੌਬ ਤੋਂ ਰਿਟਾਇਰ ਨੇ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਕੈਨੇਡਾ ਦੀ ਪੀਆਰ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਪੰਦਰਾਂ ਸੌ ਚੁਰਾਨਵੇਂ ਹੈ। ਅਗਲਾ ਰਿਸ਼ਤਾ ਜੀ ਫਰੀਦਕੋਟ ਏਰੀਆ, ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ ਜੀ। ਲੜਕੇ ਦਾ ਡੇਟ ਆਫ ਬਰਥ ਹੈ ਚੁਰਾਨਵੇਂ, ਹਾਈਟ ਪੰਜ ਫੁੱਟ ਦਸ ਇੰਚ ਹੈ, ਸਟੱਡੀ ਕੀਤੀ ਹੈ, ਦਸ ਪਾਸ ਹੈ ਜੀ। ਦੋ ਭਰਾ ਹੈ, ਇੱਕ ਭੈਣ ਹੈ, ਭੈਣ ਮੈਰਿਡ ਹੈ। ਟੋਟਲ ਚਾਲੀ ਕਿੱਲੇ ਜ਼ਮੀਨ ਹੈ ਤੇ ਲੜਕੇ ਨੂੰ ਵੀਹ ਕਿੱਲੇ ਜ਼ਮੀਨ ਆਉਂਦੀ ਆ। ਲੜਕਾ ਇਹ ਤਲਾਕਸ਼ੁਦਾ ਹੈ। ਲੜਕੀ ਚਾਹੀਦੀ ਹੈ ਜੀ ਇਹਨਾਂ ਨੂੰ ਪੜ੍ਹੀ ਲਿਖੀ ਹੋਵੇ, ਸੋਹਣੀ ਸੁਨੱਖੀ ਹੋਵੇ ਤੇ ਫੈਮਿਲੀ ਇਹਨਾਂ ਦੇ ਬਰਾਬਰ ਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਪੰਦਰਾਂ ਸੌ ਪਚਾਨਵੇਂ ਹੈ ਜੀ। ਜੋ ਵੀ ਤੁਹਾਨੂੰ ਅਸੀਂ ਰਿਸ਼ਤੇ ਦੱਸੇ ਨੇ, ਕਿਸੇ ਨੂੰ ਵੀ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਤਾਂ ਸਾਡਾ ਜੋ ਕਿ WhatsApp number ਤੁਹਾਨੂੰ ਸਕਰੀਨ ਤੇ ਸ਼ੋਅ ਹੋ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਸਾਡਾ ਸਾਨੂੰ ਫੋਨ ਕਰਨ ਦਾ ਸਮਾਂ ਹੈਗਾ ਜੀ ਸਵੇਰ ਦੇ ਗਿਆਰਾਂ ਤੋਂ ਸ਼ਾਮ ਦੇ ਚਾਰ ਵਜੇ ਤੱਕ। ਧੰਨਵਾਦ ਜੀ।